آج الله اکبر ਚਲ ਮੈਂ ਮੈਂ ਆ ਆ ਨਹੀਂ ਗ੍ਰੇਮਾ ਲਾ ਰੋਣ ਨੂੰ ਫਿਰ ਬਦਲ ਗ੍ਰੇਮਾ ਸਕੂਲ ਲਈ ਹਟਕੋਣੀ ਚਲੂ ਕਰੀਂ ਕਰਨਾ ਕਮੇਟੀ ਹੋਈ ਫਿਰ ਯਾਨਾ ਟਾਈਟਰ ਤੋਂ ਬਾਅਦ ਚਾਹਤਾ ਕੋਈ ਕੱਟ ਕੇ ਲਾ ਦਿਓ ਅੱਛਾ ਜੇ ਉਹ ਇਹਦਾ ਕੋਈ ਨਾ ਹੈ ਉਹਨੂੰ ਪਾਰ ਲਾਈਨ ਤੇ ਲੈ ਭਾਈ ਬਗਵਲੇ ਕਿ ਤੱਕ

ਕਿਤੇ ਨਾ ਦਾ ਤੋ ਸਪੀਡ y sí, sí. sí, sí. ਬਜੀ ਕੀ ਨਾਮ ਹੈ ਜੀ ਜਰਨੈਲ ਸਿੰਘ ਅੱਛਾ ਜਿਹੜੇ ਤੁਸੀਂ ਇਹ ਆਹ ਪੌਦੇ ਬੰਡੇ ਬੂਤੇ ਬੰਡੇ ਆ ਇਹਦੇ ਬਾਰੇ ਜਾਣਕਾਰੀ ਦਿਓ ਜੀ ਇਹਦੀ ਸਾਡੇ ਕੱਸੀ ਦਾ ਪਾਣੀ ਤਕਰੀਬਨ ਪਿਛਲੇ 35 ਸਾਲ ਤੋਂ ਆਇਆ ਨਹੀਂ ਸੀ ਅਸੀਂ ਟੇਲਾਂ ਤੇ ਸੀ ਸਾਡੇ ਪਾਣੀ ਨਹੀਂ ਆਉਂਦਾ ਸੀ ਅਸੀਂ ਵਿਸ਼ੇਸ਼ ਤੌਰ ਤੇ ਪਹਿਲਾਂ ਤਾਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਇੱਕ ਬਹੁਤ ਵੱਡਾ ਉਪਰਾਲਾ ਸਰਕਾਰ ਦਾ ਵੀ ਹਰ ਕਿੱਲੇ ਨੂੰ ਪਾਣੀ ਦਿੱਤਾ ਜਾਊਗਾ ਅੱਜ ਸਾਡੇ ਪਹਿਲੇ ਦਿਨ ਪਾਣੀ ਆਇਆ ਜੀ ਅਸੀਂ ਸਾਰੇ ਆਪਦੇ ਨਗਰ ਦਾ ਤੇ ਨਗਰ ਦੇ ਜਿੰਨੇ ਸਹਿਯੋਗੀ ਸੱਜਣ ਨੇ ਜਾਂ ਮੰਨ ਲਓ ਬੂਟੇ ਬਣ ਰਹੇ ਨੇ ਸਾਡੇ ਅੱਗੇ ਅਗਿਆ ਕੁਲਵੰਤ ਸਿੰਘ ਦਾ ਪਰਿਵਾਰ ਆ ਇਹਨਾਂ ਦੇ بیٹے ਖੜੇ ਅਸਜੀਤ ਸਿੰਘ ਸਾਰਾ ਪਰਿਵਾਰ ਖੜਾ ਹੈ ਅਸੀਂ ਇਸ ਖੁਸ਼ੀ 'ਚ ਬੂਟੇ ਬਣ ਰਹੇ ਵੀ ਅੱਜ ਸਾਡੇ ਪਹਿਲੀ ਯਾਰ ਕੱਸੀ ਦੇ ਪਾਣੀ ਨਾਲ ਸੀ ਕਦੂਗਾ ਤੇ अच्छा सर ये कितने एकड़ नु ये पानी पहुंचेगा सर ये तकरीबन साडे 1100 एकड़ ਦਾ ਚੱਕ ਆ ਜੀ ਜਿਹੜੇ 8900 ਚੱਕ ਦੇ ਵਿੱਚ ਆ ਉਹ ਸਾਰਿਆਂ ਨੂੰ 883 ਉਹ ਸਾਰੇ ਚ ਪਾਣੀ ਪਹੁੰਚੂਗਾ ਜਿਵੇਂ ਜਿਵੇਂ ਪਾਈਪ ਲਾਈਨ ਪਾਈ ਜਾਊਗੀ ਸਰਕਾਰ ਦੇ ਪਲਾਨ ਅੱਛਾ ਪਾਈਪ ਲਾਈਨ ਜਿਹੜੀ ਪੁਰਾਣੀ ਜਾਊਗੀ ਨਵੇਂ ਨਵੇਂ ਤੇ ਪਾਈ ਸਾਰੀ ਕਰਨ ਜਿਹੜੀ ਪੁਰਾਣੀ ਖਾਲ ਸੀ ਉਹਨਾਂ ਚ ਨਵੇਂ ਹੋ ਗਏ ਫਾਪਾ ਤੇ ਜੀ ਜਿਹੜੇ ਹਜੇ ਖਾਲ ਬਣਨੇ ਆ ਉਹਨਾਂ ਦੇ ਵੀ ਐਸਟੀਮੇਟ ਬਣੇ ਹੋਏ ਨੇ ਉੱਥੇ ਵੀ ਪਾਈਪ ਲਾਈਨ ਪਾਊਗੀ ਕਿਉਂਕਿ ਕਿੱਲੇ ਕਿੱਲੇ ਨੂੰ ਪਾਣੀ ਪਹੁੰਚੂਗਾ ਅਛਾ ਜਿਹੜੇ ਸਾਹ ਤੁਸੀਂ ਬੂਟੇ ਵੰਡੇ ਸਰ ਜੀ ਤੇ ਜੱਪਾ ਦੇਖਦੇ ਆ ਵੀ ਸਮੇ ਸਮੇ ਤੇ ਹਨਾ ਕੋਸ਼ੌਕਨਾ ਸਮੱਸਿਆਵਾਂ ਨੂੰ ਸੀਮਤਾਂ ਦਾ ਕਿਸਾਨਾਂ ਵੱਲੋਂ ਵੀ ਉਦਾਂ ਵੀ ਪਸ਼ੂ ਹੀ ਖਾਜ ਪੀ ਜਾਂਦੇ ਹਨਾ ਤੇ ਤੁਹਾਡੇ ਵੱਲੋਂ ਕਿਸਾਨਾਂ ਵੱਲੋਂ ਵੀ ਕੋਈ ਮਜਬੂਰੀ ਹੁੰਦੀ ਮਚਾਏ ਜਾਂਦੇ ਉਹਨਾਂ ਨੂੰ ਕੀ ਸਨੇਹਾ ਦੇਣੇ ਕਿ ਉਹਨਾਂ ਜਿਵੇਂ ਅਸਲੀ ਗਰਮੀ ਹੈ ਇਹ ਉਹਦਾ ਦਰਕਤ ਘਟ ਹੋਣਾ ਇਹ ਜਿਹੜਾ ਮੈਸੇਜ ਆਜੇ ਖੁਸ਼ੀ ਹੈ ਸਾਨੂੰ ਖੁਸ਼ੀ ਤਾਂ ਆਮ ਲੋਕ ਲੱਡੂ ਵੰਡ ਕੇ ਵੀ ਕਰ ਦਿੰਦੇ ਕੋਈ ਜਿਹਾ ਕੁਝ ਵੰਡ ਦਿੰਦੇ ਨੇ ਪਰ ਇਹ ਇਹੀ ਮੈਸੇਜ ਆ ਵੀ ਜੇ ਵਾਤਾਵਰਨ ਨੂੰ ਸਾਫ਼ ਰੱਖਾਂਗੇ ਆਪਾਂ ਜੇ ਖੁਸ਼ੀ ਵੀ ਵਾਤਾਵਰਨ ਸਫਾਈ ਹੋ ਤਾਂ ਹੀ ਆਪਾਂ ਨੂੰ ਖੁਸ਼ੀ ਤਾਂ ਹੀ ਇੱਕ ਦਿਨਲੇ ਬੂਟੇ ਬੂਟਾ ਇਹ ਬਣ ਰਹੇ ਆ ਇਥੇ ਲਾਵਾਂਗੇ ਕਿ ਮੈਸੇਜ ਹੋਵੇ ਜਾਵੇ ਬੱਚਿਆਂ ਨੂੰ ਜਾਵੇ ਸੈਨ ਨੂੰ ਜਾਵੇ ਫਿਰ ਜਦੋਂ ਉਹ ਬੱਚੇ ਖੜੇ ਆ ਇਹ ਲਾਉਣ ਨੇ ਫਿਲਮ ਪਾਣੀ ਵੀ ਪੁੱਲਣਗੇ ਇਹ ਫਿਰ ਇਹਨਾਂ ਨਾਲ ਨਾਲ ਬੰਨ੍ਹਣਾਂਗੇ ਇਸ ਤੋਂ ਇਹ ਚੇਤਨਾ ਅੱਜ ਤੋਂ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜਦੋਂ ਵੀ ਤੁਹਾਨੂੰ ਖੁਸ਼ੀ ਹੋ ਧਿਆਪੂ ਸਰਕਾਰ ਵੱਲੋਂ ਚੰਗਾ ਕੰਮ ਕੀਤਾ ਜਾਊ ਉਹਨਾਂ ਦਾ ਧੰਨਵਾਦ ਵੀ ਕਰੋ ਤੇ ਧੰਨਵਾਦ ਉਹਦੇ 'ਚ ਕੋਈ ਚੰਗਾ ਕੰਮ ਤੁਸੀਂ ਆਪ ਦਾ ਨਾਲ ਸੰਦੇਸ਼ ਵੀ ਦਿਓ ਅੱਛਾ ਭਾਈ ਜੀ 20 ਸਾਲਾਂ ਬਾਅਦ ਪਾਣੀ ਆਇਆ ਕੱਸੀ ਦਾ ਪਾਣੀ ਆਇਆ ਹਨ ਉਹ ਤੁਹਾਨੂੰ ਨਸੀਬ ਹੋਇਆ ਸਮੂਹ ਕਿਸਾਨਾਂ ਨੂੰ ਇਹਨਾਂ ਬਾਰੇ ਕੀ ਕਹੋਗੇ ਤੇ ਜਿਹੜੇ ਅੱਜ ਪੌਦੇ ਵੰਡ ਰਹੇ ਹੋ ਇਹਦੇ ਬਾਰੇ ਜਾਣਕਾਰੀ ਕੀ ਕਹੋਗੇ ਸਭ ਤੋਂ ਪਹਿਲਾਂ ਤਾਂ ਜੀ ਮੈਂ ਉਹ ਨੀਲੀ ਸਾਹ ਭਲੇ ਰੈਗੁਰੂ ਦਾ ਸ਼ੁਕਰਗੁਜ਼ਾਰ ਕਰਦਾ ਹਾਂ ਜਿਨੇ ਸਾਨੂੰ ਨਹਿਰੀ ਪਾਣੀ ਮਹੱਇਆ ਕੀਤਾ ਅੱਜ ਮਾਨ ਸਾਹਿਬ ਦੀ ਹਿੰਮਤ ਨਾਲ ਆਪਣੀ ਆਪ ਦੀ ਹਿੰਮਤ ਨਾਲ ਸਾਡੇ ਪਰਿਵਾਰਾਂ ਦੀ ਹਿੰਮਤ ਨਾਲ ਸਾਡੇ ਨਗਰ ਦੀ ਜਿਹੜੀ ਖਿੱਚਾ ਟਾਣੀ ਵੀ ਹੋ ਕੇ ਵੀ ਸਾਡੇ ਅੱਜ ਖੇਤ ਵਿੱਚ ਪਾਣੀ ਪਹੁੰਚਿਆ ਅਸੀਂ ਬਹੁਤ ਬਹੁਤ ਧੰਨਵਾਦੀ ਆ ਸਾਰੇ ਆਵਾਜ਼ੀ ਵੀ ਪਾਰਟੀ ਦਾ ਮਾਨ ਸਾਹਿਬ ਦਾ ਕਿਉਂਕਿ ਅੱਜ ਨਹਿਰੀ ਪਾਣੀ ਆਪਾਂ ਨੂੰ ਕਿਉਂ ਜ਼ਰੂਰ ਚਾਹੀਦਾ ਪਾਣੀ ਦਾ ਲੈਵਲ ਬਹੁਤ ਡੂੰਗਾ ਜਾ ਰਿਹਾ ਮੈਂ ਤਾਂ ਹਰੇਕ ਕਿਸਾਨ ਭਰਾ ਨੂੰ ਕਹੂੰਗਾ ਵੀ ਕੋਸ਼ਿਸ਼ ਕਰੋ ਵੀ ਨਹਿਰ ਦਾ ਪਾਣੀ ਵੱਧ ਤੋਂ ਵੱਧ ਯੂਜ਼ ਕਰੋ ਬੋਰਾ ਦਾ ਪਾਣੀ ਨਾ ਕੱਢੋ ਦੂਸਰੀ ਬੇਨਤੀ ਇਹ ਹੈ ਜਿੱਥੇ ਵੀ ਕਿਤੇ ਤੁਸੀਂ ਪਾਈ ਲੰਗਰ ਲਾਉਣਾ ਹੈ ਦਰਖਤਾਂ ਦਾ ਲਾ ਦਿਓ ਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਪੋਲੂਸ਼ਨ ਘਟ ਸਕੇ ਆਪਣੀ ਗਰਮੀ ਘਟ ਸਕੇ ਆਪਣਾ ਵਾਤਾਵਰਣ ਸ਼ੁੱਧ ਹੋ ਸਕੇ ਬਾਕੀ ਪਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਹੈ ਬੰਦਾ ਕੀੜੀ ਨਾ ਵੀ ਕਾਮਯਾਬ ਹੋ ਸਕਦਾ ਕੀੜੀ ਵੀ ਨਹੀਂ ਅਰਦੀ ਲੱਗੀ ਰਵੇ ਤਾਂ ਬਾਬੇ ਦੀ ਕਿਰਪਾ ਨਾਲ 2 ਸਾਲ ਹੋ ਗਏ ਸੀ ਮਿਹਨਤ ਕਰਦੇ ਆ ਉਹ ਅੱਜ ਬਾਬੇ ਨੇ ਆਪ ਨੂੰ ਰੰਗ ਲਾਇਆ ਅੱਜ ਨਿਹਾਲ ਸਿੰਘ ਵਾਲੇ ਵਿੱਚ ਆਪਣੇ ਵਿੱਚ ਇਹ ਪਾਣੀ ਵਾਣ ਦੇ ਵਿੱਚ ਲੱਗਿਆ ਗਿਆ ਹੈ ਨਹਿਰ ਦਾ ਤੇ ਮਨ ਦੀ ਖੁਸ਼ੀ ਇੱਕ ਮੂੰਹ ਬੋਲਦੀ ਆ ਬਾਕੀ ਸੰਗਤਾਂ ਦੇ ਸਹਿਯੋਗ ਫੁੱਲ ਮਿਲੇ ਆਪਾਂ ਨੂੰ ਬਾਬੇ ਜੀ ਦਾ ਖਾਸ ਅੱਛਾ ਭਾਈ ਜੀ ਪੌਦਿਆਂ ਬਾਰੇ ਨਾ ਤੁਹਾਡਾ ਕਾਫੀ ਐਕਸਪੀਰੀਅੰਸ ਆ ਨਾ ਅੱਡੇ ਤੁਸੀਂ ਪੌਦੇ ਬੰਦੇ ਸੀ ਪੌਦਿਆਂ ਦੇ ਬਚਾਓ ਵਾਸਤੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਕਿਰਤੀਆਂ ਨੂੰ ਕਾਮਿਆਂ ਨੂੰ ਜਿਵੇਂ ਸੜਕਾਂ ਜਿੱਥੇ ਹੀ ਪੌਦੇ ਲੱਗੇ ਜਾਂ ਰੁੱਖ ਲੱਗੇ ਦਰੱਖਤ ਲੱਗੇ ਉਹ ਕਿਵੇਂ ਉਹ ਬਚਾਓ ਬਚਾਈ ਜਾ ਸਕਦੇ ਆ ਬਚਾਉਣ ਦਾ ਵੀ ਨਾ ਤਰੀਕਾ ਹੀ ਆ ਹੁਣ ਜਿਵੇਂ ਇੱਕ ਕਪਾਸੀ ਤਾਂ ਪੌਦੇ ਬੰਨਣੇ ਆ ਅਸੀਂ ਨਾਲ ਸਹਿਯੋਗੀ ਸੱਜਣਾਂ ਨੂੰ ਜਿਹੜੇ ਲੈ ਕੇ ਜਾਣ ਵਾਲਿਆਂ ਨੂੰ ਇੱਕੋ ਹੀ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਪੁਲਿਸ ਇਹ ਨਾ ਹੋਵੇ ਤੁਸੀਂ ਮਿੱਟੀ ਦੇ ਵਿੱਚ ਲਾ ਦਿਓ ਮੁੜ ਕੇ ਇਹਨਾਂ ਨੂੰ ਪਾਣੀ ਪਾਉਣਾ ਪੁਲਿਸ ਇਹਨਾਂ ਨੂੰ ਕਿਰਪਾ ਕਰਕੇ ਪਾਣੀ ਪਾਓ ਜਦੋਂ ਪੌਦਾ 6 ਮਹੀਨੇ ਦਾ ਹੋ ਗਿਆ ਉਦੋਂ ਬਾਅਦ ਤਾਂ ਇਹ ਆਪਦੀ ਗ੍ਰੋਥ ਆਪ ਚੱਕਦਾ ਬਾਕੀ ਇਹਨੂੰ ਪਾਣੀ ਪਾਉਣਾ ਜ਼ਰੂਰੀ ਹੈ ਇੱਕ ਟਾਇਰ ਦੇਖੋ ਤੁਸੀਂ ਕਿੰਨਾ ਠੰਡ ਦੇ ਨਾਲ ਨੀਮਾ ਦਾ ਨੁਕਸਾਨ ਹੋਇਆ ਕਾਰਨ ਕੀ ਹੈ ਵੀ ਆਪਾਂ ਨੀਮਾ ਦੀ ਗੌਰ ਨਹੀਂ ਕੀਤੀ ਵੀ ਚਲ ਆਪੇ ਪਾਣੀ ਲਏ ਕਿਉਂਕਿ ਵਾਟਰ ਲੈਵਲ ਆਪਣਾ ਅਤਿਅੰਤ ਡੂੰਘਾ ਹੋ ਚੁੱਕਿਆ ਇਸ ਕਰਕੇ ਆਪਾਂ ਨਹਿਰਾ ਦਾ ਪਾਣੀ ਦੇ ਸਹਿਯੋਗ ਨਾਲ ਅੱਗੇ ਵਾਸਤੇ ਜਿੱਥੇ ਵੀ ਜਿਦੋਂ ਥਾ ਵਿਲਾ ਮਿਲਦਾ ਹੈ ਸਾਂਝੀ ਜਗ੍ਹਾ ਤੇ ਕਿਸੇ ਆਪਦੀ ਵੱਟ ਤੇ ਕਿਸੇ ਭਰਾ ਨੂੰ ਦੁੱਖ ਨਾ ਹੋਵੇ ਵੀ ਜਿਹੜਾ ਤੁਸੀਂ ਬੂਟਾ ਲਾਵੋ ਉਸ ਹਿਸਾਬ ਨਾਲ ਬੂਟਾ ਲਾਓ ਬੂਟੇ ਨਹੀਂ ਤਾਂ ਵਾਲੇ ਦਾ ਫਲਦਾਰੀ ਲਾ ਲਓ ਜੇ ਨਹੀਂ ਤਾਂ ਘਰੇ ਮਿਰਚਾਂ ਦੇ ਦੋ ਦੋ ਬੂਟੇ ਟਮਾਟਰਾਂ ਦੇ ਲਾ ਲਓ ਉਹਦੇ ਨਾਲ ਕਮ ਸੇ ਕਮ ਤੁਹਾਡੇ ਘਰੇ ਸਬਜ਼ੀ ਦੇ ਵਿੱਚ ਵੀ ਆਵਦੀ ਸਹੀ ਤੱਤ ਵਾਲੀ ਸਬਜ਼ੀ ਖਾ ਸਕੋਗੇ ਜਨਜੀ ਭਾਈ ਜੀ ਇਹ ਦਲਫਰੀ ਸਿੰਘ ਜੀ ਇਹਨਾਂ ਨੇ ਪਿਛਲੇ ਕੁਝ ਦਿਨਾਂ ਤੋਂ ਪਿਛਲੇ ਪਹਿਲੇ ਹਫ਼ਤੇ ਹੀ ਇੱਕ ਬਾਰਡੇ ਤੇ ਇਹਨੇ ਸ਼ੁਰੂਆਤ ਕੀਤੀ ਸੀਗੀ ਦਰਸ਼ਕਾਂ ਦੀ ਲੰਗਰ ਲਾਉਣ ਦੀ ਅਸੀਂ ਬਾਬੇ ਦੀ ਕਿਰਪਾ ਨਾਲ ਇਹਨੇ ਸਾਨੂੰ ਰਾਤ ਤੱਕ ਵੀ ਦਰਖਤਾਂ ਦਾ ਲੰਗਰ ਹੀ ਵੀ ਲਾਇਆ ਆਪਾਂ ਸ਼੍ਰੀ ਗੁਰੂ ਦੇ ਨਾਲ ਨਾਲ ਬਾਕੀ ਇਹ ਦਲਬੀਰ ਸਿੰਘ ਜੀ ਆਪਣੇ ਸਭ ਤੋਂ ਪਹਿਲਾਂ ਸਸੂ ਕਾਲ ਸਾਰੇ ਨੂੰ ਅਸੀਂ ਜਾਣਦੇ ਹਾਂ ਤੇ ਮੈਂ ਇਹ ਬੂਟੇ ਵੰਡੇ ਸੀਗੇ ਅਸੀਂ ਸਾਰੇ ਸਾਰਿਆਂ ਦੇ ਸਹਿਯੋਗ ਨਾਲ ਸਾਨੂੰ ਐ ਵੀ ਜਿਹਨੇ ਜਿੰਨੇ ਛੱਬ ਜਿੰਨੇ ਤੋਂ ਜ਼ਿਆਦਾ ਬੂਟੇ ਲੱਗਣ ਗਈ ਉਹਨਾਂ ਵਧੀਆ ਹੋਊਗਾ ਵਾਤਾਵਰਨ ਆਪਣਾ ਤੇ ਹੁਣ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਬੂਟੇ ਸੱਬ ਤੋਂ ਵੱਧ ਤੋਂ ਵੱਧ ਲਾਓ ਜੀ ا جي ا جي مهرباني جو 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 جو

हा जी लॻाई नेहर बणी वीचार नेहर बणी वीची आ नज़र लॻाई नेहर बणी विझी ख़ुशी वेठा नज़र नेहर बणी वई न लिखो वटि आए जी आ न पंज साल اوه تے میںوں کوئی کام دے دے تے اوہ لوڑ رکھاں ہو تاں اوہ ہوندا بڑا یار کر دے اوہ آلو آلو اوہ آلو وڑ لگنا آلو کھا راجی ہاں آلو کھا آلو کھا راجی آ تے میرے کول کوئی نہیں ਇਹ ਲੱਗ ਜੇ ਬਚਾਰੇ ਤਾਹੂ ਦੋੜ ਰਹੀ ਹੈ ਮੈਨੂੰ ਤੋਂ ਮਿਲ ਗਿਆ ਜੀ ਹਾਂ ਲੋ ਬਹਰਾਂ ਹਾਂਜੀ ਸਰ ਜੀ ਕੀ ਨਾਮ ਆ ਜੀ ਜਿਹੜਾ ਨਾਮ ਹਰਦੀਪ ਸਿੰਘ ਆ ਜੀ ਅੱਛਾ ਸਰ ਜੀ ਇੱਕ ਨਾ ਇੱਥੇ ਬੂਟਿਆਂ ਦਾ ਲੰਗਰ ਲਾਇਆ ਗਿਆ ਜੀ ਹਾਂਜੀ ਤੇ ਬੂਟਿਆਂ ਦਾ ਲੰਗਰ ਲਾਇਆ ਗਿਆ ਆ ਤੁਸੀਂ ਬੂਟੇ ਲੈ ਕੇ ਜਾ ਰਹੇ ਹੋ ਅੱਛਾ ਵੀ ਇਹਦੇ ਬਾਰੇ ਕੀ ਆਖੋਗੇ ਇਹਦੀ ਬਹੁਤ ਵੱਡਾ ਇਹਨਾਂ ਦਾ ਉਦਮ ਹੈਗਾ ਇਹਨਾਂ ਦਾ ਵੀ ਇਹਨਾਂ ਨੇ ਸਾਡੇ ਬਹੁਤ ਵਧੀਆ ਇਨਸਾਨ ਹੈਗੇ ਜਿਨ੍ਹਾਂ ਨੇ ਇਹਨਾਂ ਦੀ ਇੰਨਾ ਜਣੀ ਭਾਜ ਨਟ ਕਰਕੇ ਸਾਰਾ ਉਦਮ ਕੀਤਾ ਫਲਕਾ ਸਿਹਦਾ ਪਾਣੀ ਦੇ ਬਾਰੇ ਬੜਾ ਜ਼ੋਰ ਲਾਇਆ ਵੀ ਕਿਉਂਕਿ ਇਹ ਬੜੀਆਂ ਆ ਲਾਭਦਾਇਕ ਚੀਜ਼ਾਂ ਹੈਗੀਆਂ ਤੇ ਜਿਹੜਾ ਹੁਣ ਇਹ ਬੂਟਿਆਂ ਦਾ ਇਹ ਤਾਂ ਪੰਜਾਬ ਨੂੰ ਇੰਨੇ ਘੱਟੇ ਵਾਲੀ ਚੀਜ਼ ਸੀਗੀ ਕਿ ਜਿਹੜੀ ਹੁਣ ਅਸੀਂ ਹੁਣ ਜਾਗਰਤੀ ਆਈ ਹੈ ਤੇ ਇਹਨਾਂ ਨੇ ਉਦਮ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਆ ਨਾਲ ਇਹਨਾਂ ਦਾ ਸਾਥ ਵੀ ਦਿੰਨੇ ਆ ਅਸੀਂ ਕਿ ਪ੍ਰਮਾਤਮਾ ਇਹਨੂੰ ਦਮਦਗੁਣੀ ਰਾਜ ਸੁਗੁਣੀ ਇਹਨਾਂ ਨੂੰ ਤਰੱਕੀ ਦੇਵੇ ਤੇ ਇਸ ਤਰ੍ਹਾਂ ਲੰਗਰ ਸਾਡੇ ਲੱਗਦੇ ਰਹਿਣ ਤੇ ਅਸੀਂ ਵੱਧ ਚੜ ਕੇ ਇੱਕ ਦਿਨਾਂ ਹਿੱਸਾ ਪਾਉਂਦੇ ਰਗੇਗੀ ਧੰਨਵਾਦ